ਚਲੋ ਆਤਿਆਂ ਤਾਂ ਲੱਗ ਗਏ। ਬਬਲੀ, ਬਬਲੀ, ਹੋਇਆ ਨਹੀਂ ਤੇਰਾ ਕੰਮ?
ਹਾਂਜੀ ਅੰਮੀ, ਆਵਾਜ਼ ਮਾਰੀ ਸੀ?
ਹਾਂ, ਆ ਕੱਪੜੇ ਹੋ ਗਏ, ਲਿਆ ਰੱਖ ਦੀ ਅੰਦਰ। ਆ ਦੋ ਘੜੀ ਬੈਠ ਵੀ ਜਾਇਆ ਕਰ, ਅੰਦਰ ਕੀ ਕਰਦੀ ਸੀਗੀ?
ਮੰਮੀ ਸਬਜ਼ੀ ਬਣਾ ਕੇ ਹਟੀ ਸੀ, ਦਾਲ ਤਾਂ ਬਣ ਗਈ, ਉਹ ਵੀ ਬਣ, ਮੈਂ ਕਿਹਾ ਚੱਲ ਘੁੱਟ ਚਾਹ ਬਣਾ ਕੇ ਪੀਨੇ ਆ। ਤੇ ਮੈਂ ਤਾਂ ਉਹ ਲੱਗੀ ਸੀ ਬਣਾਉਣ।
ਚਲੋ ਤਾਂ ਠੀਕ ਆ।
ਤੇ ਪੀਓਗੇ ਤੁਸੀਂ?
ਨਹੀਂ, ਚਾਹ ਤਾਂ ਪੀ ਲਾਂਗੀ। ਮੈਂ ਤਾਂ ਨਾ ਉਹ ਦੇਖਦੀ ਸੀਗੀ, ਆ ਕੋਈ ਅੰਬਾਂ ਵਾਲਾ ਹੀ ਨਹੀਂ ਆਉਂਦਾ ਨਾ। ਇਸ ਵਾਰੀ ਆਪਾਂ ਨੇ ਅਚਾਰ ਨਹੀਂ ਪਾਉਣਾ ਹੈਗਾ?
ਅੰਬਾਂ ਵਾਲਾ ਮੰਮੀ ਅਚਾਰ ਤਾਂ ਪਾਉਣਾ ਵਾ ਆਪਾਂ, ਤੇ ਮੈਂ ਵੀ ਨੀ ਆਵਾਜ਼ ਸੁਣੀ ਵੀ ਕੋਈ ਆਇਆ ਹੋਵੇ।
ਹੂੰ।
ਤੇ ਸਗੋਂ ਕੱਲ ਮੰਮੀ ਦਾ ਵੀ ਫੋਨ ਆਇਆ ਸੀ, ਉਹ ਵੀ ਕਹਿੰਦੇ ਪਏ ਸੀ ਮੇਰੇ ਵੀ ਦੂਜਾ ਵੀ ਅਚਾਰ ਪਾਉਣਾ, ਅਚਾਰ ਪਾਉਣਾ, ਸਾਰੇ ਬੰਨੇ ਅਚਾਰ ਦੀ ਚਰਚਾ ਹੀ ਚੱਲੀ ਜਾਂਦੀ ਆ।
ਨਹੀਂ ਅੱਛਾ, ਜੇ ਉਹਨਾਂ ਨੇ ਪਾਉਣਾ ਹੀ ਆ ਅਚਾਰ ਤਾਂ ਆਪਾਂ ਨੇ ਜ਼ਰੂਰੀ ਖੇਖਣ ਜੇ ਕਰਨੇ ਆ? ਆ ਉਹਨਾਂ ਤੋਂ ਹੀ ਪਵਾ ਲੈਂਦੇ ਆ। ਕਿੰਨਾ ਕੁ ਪਾਉਣਾ ਵਾ? ਆ ਪੰਜ ਕਿੱਲੋ ਸਾਡਾ ਵੀ ਪਾ ਕੇ ਦੇ ਦੇਣ ਉਹ।
ਅੱਛਾ ਚੱਲ ਮੈਂ ਮੰਮੀ ਨੂੰ ਕਹਿ ਦੂੰਗੀ, ਉਹਨਾਂ ਨੇ ਆਪਣਾ ਤਾਂ ਪਾਉਣਾ ਹੀ ਆ ਹਨਾ, ਵੀ ਨਾਲ ਇੱਧਰ ਦਾ ਵੀ ਪਾ ਦੇਣਗੇ ਪੰਜ ਕਿੱਲੋ।
ਹੋਰ ਕੀ, ਪੰਜ ਕੁ ਕਿੱਲੋ ਸਾਡਾ ਪਾ ਦੇਣ ਬਸ।
ਕੋਈ ਨਾ, ਅੱਜ ਜੇ ਉਹਨਾਂ ਦਾ ਫੋਨ ਆਉਂਦਾ ਵਾ ਜਾਂ ਮੈਂ ਹੀ ਕਰ ਦੂੰਗੀ, ਠੀਕ ਆ ਨਾ?
ਹਾਂ ਹਾਂ ਹਾਂ, ਚਾਹ ਬਣਾ ਲਿਆ, ਪਰ ਕਹਿ ਦੀ ਯਾਦ ਨਾਲ ਆਪਣੀ ਮੰਮੀ ਨੂੰ।
ਹੁਣ ਦੱਸੋ ਚਾਹ ਪੀਣੀ ਤੁਸੀਂ? ਚੱਲ ਠੀਕ ਆ। ਆ ਨਹੀਂ ਮੈਂ ਕਹਿ ਦੂੰਗੀ, ਮੈਨੂੰ ਪਤਾ ਵਾ ਇਹਨਾਂ ਦਿਨਾਂ 'ਚ ਹੀ ਤਾਂ ਪੈਂਦਾ ਅਚਾਰ, ਹੋਰ ਕਦੋਂ ਪੈਣਾ।
ਹਾਂ ਲੈ ਦੱਸ, ਆ ਤਾਂ ਰੱਖਿਆ ਹੀ ਨਹੀਂ।
ਚਲੋ
ਲਿਆ ਫੋਨ ਦੇਖਾਂ ਦੋ ਮਿੰਟ।
ਦੇਖੀ ਜਿੱਪ ਵੀ ਖੁੱਲੀ ਛਿੱਪ। ਲੈ ਦੱਸ, ਮੰਮੀ ਨੇ ਫੋਨ ਕਰਤੀ ਆ, ਘੜੀ ਕੁ ਹੁਣ ਫ੍ਰੀ ਹੋਈ ਹੋਈ ਆ। ਆਏ ਹਾਏ, ਆ ਵੀ ਰੱਖ ਲਾ ਮੈਂ ਮਾੜਾ ਜਿਹਾ। ਹਾਏ, ਕੰਮ ਕਰਦੇ ਥੱਕ ਜਾਈਦਾ। ਮੰਮੀ ਨੂੰ ਕਰਾਂ।
ਹੈਲੋ, ਹਾਂਜੀ ਅੰਮੀ, ਸਤਿ ਸ਼੍ਰੀ ਅਕਾਲ, ਕਿਵੇਂ? ਨਹੀਂ, ਮੈਂ ਵੀ ਠੀਕ ਆ। ਹਾਂ ਹਾਂ, ਬਸ ਆ ਹੁਣੇ ਕੰਮ ਨਿਬੇੜ ਕੇ ਹਟੀ ਆ। ਹਾਂ, ਮੈਂ ਕਿਹਾ ਚੱਲ ਫੋਨ ਕਰਦੀ ਆ। ਕੀ ਕਰਦੇ ਸੀ? ਅੱਛਾ ਅੱਛਾ। ਹਾਂ, ਆਹੋ, ਮੈਂ ਤਾਂ ਫੋਨ ਕੀਤਾ ਸੀ ਤੁਹਾਨੂੰ, ਉਹ ਮੰਮੀ ਨਾ ਇੱਧਰ ਕਹਿੰਦੇ ਪਏ ਸੀਗੇ ਵੀ ਅਚਾਰ ਪਾਉਣਾ ਵਾ, ਤੇ ਦੂਜਾ ਤੁਸੀਂ ਪਾ ਲਿਆ ਭਲਾ ਅਚਾਰ? ਅੱਛਾ, ਨਹੀਂ ਪਾਇਆ ਹਾਲੇ। ਆਹੋ, ਪਾਉਣਾ ਤਾਂ ਹੈਗਾ ਹੀ ਆ। ਆਹੋ, ਤੇ ਮੈਂ ਕਹਿੰਦੀ ਸੀ ਵੀ ਸਾਡਾ ਵੀ ਨਾਲ ਹੀ ਪਾ ਦਿਓ, ਚਾਰ ਪੰਜ ਕਿੱਲੋ ਪਾ ਲਿਓ। ਹਾਂ ਹਾਂ, ਆਹੋ, ਮੈਂ ਕਹਿੰਦੀ ਚੱਲ ਨਾਲ ਹੀ ਪਾ ਦਿਓ, ਖਲਾਰਾ ਕੀ ਪਾਉਣਾ ਇੱਧਰ। ਮੰਮੀ ਵੀ ਕਹਿੰਦੇ ਪਏ ਸੀ ਚੱਲ ਮੰਮੀ ਆਪਣੇ ਨੂੰ ਹੀ ਕਹਿ ਦੀ, ਬੜਾ ਵਧੀਆ ਪਾਉਂਦੇ ਅਚਾਰ ਤੇਰੇ ਮੰਮੀ। ਹਾਂ, ਚੱਲ ਤੁਸੀਂ ਪਾ ਲਿਓ। ਹੋਰ ਵੀਰੇ ਹੋਣੀ ਠੀਕ ਹੈ? ਅੱਛਾ, ਚੱਲ ਵਧੀਆ, ਚੱਲ ਠੀਕ ਹੈ। ਹਮ, ਚਲੋ ਚੰਗਾ, ਮੈਂ ਬਾਅਦ ਚ ਕਰਦੀ ਹਾਂ ਫਿਰ। ਓਕੇ। ਚੱਲ ਅਚਾਰ ਦਾ ਕੰਮ ਵੀ ਨਿਬੜ ਗਿਆ। ਕਹਿ ਦਿੰਨੀ ਮੰਮੀ ਨੂੰ ਵੀ ਮੈਂ ਫੋਨ ਕਰਤਾ ਸੀਗਾ। ਆਏ ਹਾਏ, ਇੱਕ ਤਾਂ ਨਾ ਕਵਾਂ ਭਲਾ। ਮੰਮੀ ਟੀਵੀ ਦੇਖਦੇ?
ਹੂੰ।
ਉਹ ਮੈਂ ਕਰਤਾ ਸੀਗਾ ਮੰਮੀ ਨੂੰ ਫੋਨ, ਮੈਂ ਕਿਹਾ ਕਿਤੇ ਅਚਾਰ ਆਪ ਪਾ ਹੀ ਨਾ ਲੈਣ, ਉਹ ਆਪਣਾ ਰਹਿ ਜਾਣਾ ਫਿਰ।
ਕਿਉਂ? ਅੱਛਾ, ਪਾਇਆ ਨਹੀਂ ਹਜੇ ਉਹਨਾਂ ਨੇ?
ਨਹੀਂ ਪਾਇਆ, ਤੇ ਮੈਂ ਉਹਨਾਂ ਨੂੰ ਕਹਿ ਦਿੱਤਾ ਸੀਗਾ, ਮੰਮੀ ਇੱਧਰ ਕਹਿੰਦੇ ਸੀਗੇ ਵੀ ਸਾਡਾ ਵੀ ਨਾਲ ਹੀ ਪਾ ਦਿਓ, ਚਾਰ ਪੰਜ ਕਿੱਲੋ ਬਹੁਤ ਆ।
ਚੱਲ, ਕੀ ਕਹਿੰਦੇ ਫਿਰ ਹੁਣ ਉਹ?
ਉਹਨਾਂ ਨੇ ਕਹਿਣਾ ਵਾ, ਉਹ ਕਹਿੰਦੇ ਪਾ ਲਾਂਗੇ, ਜਿੱਥੇ ਤੁਹਾਡਾ ਪੈ- ਵੀ ਸਾਡਾ ਪੈਣਾ ਤੁਹਾਡਾ ਵੀ ਅਚਾਰ ਪਾ ਦਾਂਗੇ।
ਵੀ ਚੱਲ ਵਧੀਆ ਗੱਲ ਆ, ਟੈਨਸ਼ਨ ਜੀ ਖਤਮ ਹੋ ਗਈ ਆ।
ਹਾਂ। ਹੋਰ।
ਮੈਂ ਪਿਛਲੇ ਸਾਲ ਜਦੋਂ ਉਹਨਾਂ ਦੇ ਗਈ ਸੀਗੀ ਨਾ, ਬਾਹਲਾ ਹੀ ਸਵਾਦ ਸੀਗਾ ਤੇਰੀ ਮੰਮੀ ਦੇ ਹੱਥ ਦਾ ਅਚਾਰ ਤਾਂ।
ਹੂੰ ਹੂੰ। ਮੰਮੀ ਉਹ ਤਾਂ ਸਾਰੇ ਹੀ ਕਹਿੰਦੇ ਆ ਵਾਕਈ ਵੀ ਮੰਮੀ ਦੇ ਹੱਥ ਦਾ ਅਚਾਰ ਕੀ ਸਬਜ਼ੀਆਂ ਵੀ ਬੜੀਆਂ ਸਵਾਦ ਹੁੰਦੀਆਂ ਵਾ।
ਇਹ ਤਾਂ ਹੈ।
ਹਾਂ, ਤੇ ਮੈਂ ਉਹਨਾਂ ਨੂੰ ਕਹਿ ਦਿੱਤਾ ਸੀ, ਕਹਿੰਦੇ ਫਿਕਰ ਨਾ ਕਰ, ਅਸੀਂ ਆਪਣਾ ਵੀ ਪਾਉਣਾ ਹਾਲੇ ਤੇ ਤੇਰਾ ਵੀ ਪਾ ਦਾਂਗੇ।
ਚੱਲ ਆਹੋ, ਇੱਥੇ ਐਵੇਂ ਹੀ ਆਪਣਾ ਕਿੰਨਾ ਟਾਈਮ ਵੇਸਟ ਹੋ ਜਾਂਦਾ ਆ, ਸਮਾਨ ਇਕੱਠਾ ਕਰੋ, ਆਹ ਕਰੋ, ਉਹ ਕਰੋ। ਚਲੋ ਮੁਕਤੀ ਮਿਲੀ, ਬਣਿਆ ਬਣਾਇਆ ਅਚਾਰ ਆਪਣੇ ਘਰ ਆ ਜਾਣਾ ਵਾ, ਆਪਾਂ ਨੂੰ ਕੀ ਟੈਨਸ਼ਨ ਆ।
ਠੀਕ ਆ। ਹਾਂ, ਚਲੋ ਠੀਕ ਆ, ਤੁਸੀਂ ਹੁਣ ਕੁਝ ਖਾਣਾ ਪੀਣਾ ਦੱਸ ਦਿਓ ਮੈਨੂੰ।
ਨਾ ਬਸ।
ਦਵਾਈ ਲੈ ਲਈ ਸੀ ਆਪਣੀ?
ਹਾਂ, ਦਵਾਈ ਤਾਂ ਸੱਚ ਮੈਂ ਲੈ ਹੀ ਲਈ ਸੀਗੀ।
ਹਾਂ, ਚਲੋ ਠੀਕ ਹੈ, ਫਿਰ ਮੈਂ ਦੇਖਾਂ ਰਸੋਈ ਦਾ ਮਾੜਾ ਮੋਟਾ।
ਆਹ ਠੀਕ ਆ।
ਹੋਰ ਮੰਮੀ, ਕੀ ਹਾਲ ਹੈ? ਇੱਥੇ ਬੈਠੇ ਹੋ?
ਲੈ ਮਿੰਨੀ, ਕੀ ਹਾਲ ਆ ਤੇਰਾ?
ਵਧੀਆ ਮੰਮੀ।
ਅੱਜ ਕਿੱਧਰ?
ਉਹ ਮੰਮੀ, ਮੈਂ ਮਾਰਕੀਟ ਆਈ ਸੀ, ਮੈਂ ਕਿਹਾ ਚੱਲ ਤੁਹਾਨੂੰ ਮਿਲਦੀ ਜਾਨੀ ਆ।
ਲੈ, ਦੱਸਿਆ ਵੀ ਨਹੀਂ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕਿਵੇਂ ਆ?
ਬਸ ਵਧੀਆ ਵਧੀਆ।
ਹੈਂ, ਚੱਲ ਮੈਂ ਬੈਠ, ਪਾਣੀ ਲੈ ਕੇ ਆਈ ਪਹਿਲਾਂ।
ਨਾ ਤੇਰੀ ਸੱਸ ਠੀਕ ਆ ਘਰੇ?
ਬਿਲਕੁਲ ਠੀਕ ਆ।
ਜਵਾਕ?
ਸਭ ਠੀਕ ਹੈ ਮੰਮੀ, ਤੁਸੀਂ ਦੱਸੋ?
ਮੈਂ ਵੀ ਠੀਕ ਆ। ਨਾ ਕੀ ਲੈ ਕੇ ਆਈ ਆ ਤੂੰ?
ਉਹ ਮੰਮੀ, ਬੁਟੀਕ ਤੇ ਸੂਟ ਦਿੱਤੇ ਹੋਏ ਸੀ ਤੇ ਇਹ ਇੱਕ ਦੋ ਸੂਟ ਨਵੇਂ ਲੈ ਕੇ ਆਈ ਆ।
ਅੱਛਾ, ਚੱਲ।
ਇਹ ਫੜ ਪਾਣੀ ਪੀ। ਕਿੰਨੀ ਕੁ ਗਰਮੀ ਬਾਹਰ ਹੈ।
ਬਹੁਤ ਗਰਮੀ ਹੈ ਸੱਚੀ।
ਹੋਰ ਚਲ, ਹੋਰ ਠੀਕ ਆ ਸਭ ਕੁਝ?
ਹੂੰ ਹੂੰ, ਸਭ ਠੀਕ ਹੈ।
ਹੂੰ।
ਆਏਂ ਕਰ, ਤੂੰ ਨਾ ਰੋਟੀ ਦੀ ਤਿਆਰੀ ਕਰ।
ਰੋਟੀ ਦਾਲ ਤਾਂ ਬਣੀ ਪਈ ਆ, ਬੈਂਗਣੀ ਵੀ ਬਣਾਈ ਹੋਈ ਆ, ਖਾ ਕੇ ਜਾਈਏ, ਆਪਾਂ ਇਕੱਠੇ ਹੀ ਖਾਂਦੇ ਆ, ਠੀਕ ਹੈ?
ਹਾਂ।
ਉਹ ਨਹੀਂ ਮੰਮੀ, ਮੈਂ ਰੋਟੀ ਰੂਟੀ ਕੋਈ ਨਹੀਂ ਖਾਣੀ।
ਨਾ ਨਾ, ਮੈਂ ਤੈਨੂੰ ਰੋਟੀ ਖਾਦੇ ਬਿਨਾਂ ਨਹੀਂ ਜਾਣ ਦੇਣਾ।
ਉਹ ਮੰਮੀ, ਮੈਂ ਜਾਣਾ ਹੈ ਘਰ, ਮੇਰੀ ਸੱਸ ਨੇ ਸਮਾਨ ਮੰਗਵਾਇਆ ਹੋਇਆ ਪੂਰਾ ਅਚਾਰ ਦਾ, ਪੱਚੀ ਕਿੱਲੋ ਅਚਾਰ ਪਾਣਾ। ਤੁਹਾਨੂੰ ਪਤਾ ਨਾ ਮੇਰੀਆਂ ਨਨਾਣਾਂ ਨੇ ਵੀ ਕਹਿ ਤਾ ਕਿ ਹੁਣ ਪੰਜ ਪੰਜ ਕਿੱਲੋ ਸਾਡਾ ਵੀ ਪਾ ਦਿਓ। ਆਪਣਾ ਪਾਣਾ ਸੀ ਪੰਜ ਕਿੱਲੋ, ਹੁਣ ਪੱਚੀ ਕਿੱਲੋ ਪਾਣਾ ਪੈਣਾ ਯੱਬ ਸਾਰਾ।
ਦੱਸ, ਇਹ ਵੀ ਨਾ ਅਚਾਰ ਦਾ ਨਾ ਖਲਾਰਾ ਹੀ ਆ। ਅਸੀਂ ਤਾਂ ਇਸ ਵਾਰੀ ਪਾਉਣਾ ਹੀ ਨਹੀਂ ਅਚਾਰ।
ਹੂੰ। ਅੱਛਾ।
ਆ ਬਬਲੀ ਦੀ ਮੰਮੀ ਪਾ ਰਹੀ ਸੀਗੀ ਨਾ, ਤੇ ਮੈਂ ਇਹਨੂੰ ਬਬਲੀ ਨੂੰ ਹੀ ਕਹਿਤਾ ਵੀ ਤੂੰ ਨਾ ਆਪਦੀ ਮੰਮੀ ਨੂੰ ਹੀ ਕਹਿ ਦੇ ਵੀ ਸਾਡਾ ਵੀ ਅਚਾਰ ਪਾ ਦੂਗੀ ਉਹ। ਆ ਪੰਜ ਕਿੱਲੋ ਨਾਲ ਹੀ ਸਰ ਜਾਣਾ, ਅਸੀਂ ਕਿਹੜਾ ਜ਼ਿਆਦਾ ਖਾਂਦੇ ਆ। ਨਾਲੇ ਇਹਦੀ ਮੰਮੀ ਸਵਾਦ ਵੀ ਬੜਾ ਪਾਉਂਦੀ ਆ ਅਚਾਰ।
ਅੱਛਾ।
ਮੈਂ ਤਾਂ ਕਹਿੰਨੀ ਆ ਨਾ, ਆ ਤੇਰਾ ਅਚਾਰ ਵੀ ਨਾ ਇਹਦੀ ਮੰਮੀ ਨੂੰ ਹੀ ਕਹਿ ਦਿੰਨੇ ਆ, ਉਹੀ ਪਾ ਕੇ ਦੇ ਦੂਗੀ। ਤੇਰੀਆਂ ਨਨਾਨਾ ਦਾ ਜੱਬ ਮੁੱਕੂ।
ਪਵਾ ਦਿਓ ਮੰਮੀ। ਹੋਰ ਕੀ, ਪੰਜ ਕਿੱਲੋ ਮੇਰਾ ਵੀ ਪਵਾ ਦਿਓ। ਤੇ ਮੈਂ ਤਾਂ ਮੰਮੀ ਨੂੰ ਕਹਿ ਦੇਣਾ ਆਪਣੀ ਸੱਸ ਨੂੰ ਜਾ ਕੇ ਕਿ ਲੋੜ ਹੀ ਨਹੀਂ ਆਪਾਂ ਨੂੰ ਪਾਉਣ ਦੀ।
ਹੋਰ ਕੀ, ਲੈ ਹੁਣੇ ਹੀ ਗੱਲ ਕਰ ਲੈਣੀ ਆ ਮੈਂ ਬਬਲੀ ਨਾਲ।
ਕਰੋ ਕਰੋ।
ਬਬਲੀ, ਆਈ ਉਰੇ।
ਹਾਂਜੀ ਮੰਮੀ, ਮੈਂ ਤਾਂ ਚਾਹ ਬਣਾਉਣ ਲੱਗ ਗਈ ਸੀ, ਮੈਂ ਕਿਹਾ ਥੋੜ੍ਹੀ ਠਹਿਰ ਕੇ ਰੋਟੀ ਖਾਂਦੇ ਆ।
ਨਹੀਂ, ਉਹ ਤਾਂ ਖਾ ਲੈਨੇ ਆ। ਮੈਂ ਤਾਂ ਐਂ ਕਹਿੰਦੀ ਸੀ, ਦੇਖ ਤੇਰੀ ਮੰਮੀ ਨੇ ਆਪਦਾ ਅਚਾਰ ਵੀ ਪਾਉਣਾ ਵਾ ਹਨਾ, ਆਪਣਾ ਵੀ ਪੰਜ ਕਿੱਲੋ ਪਾਉਣਾ ਵਾ।
ਹਾਂ ਹਾਂ।
ਜੇ ਉਹ ਪੰਜ ਕਿੱਲੋ ਮਿੰਨੀ ਦਾ ਵੀ ਪਾ ਦੇਵੇ।
ਅੱਛਾ ਅੱਛਾ, ਚਲ ਕੋਈ ਗੱਲ ਨਹੀਂ, ਮੰਮੀ ਦਾ ਫੋਨ ਆਉਂਦਾ ਤਾਂ ਮੈਂ ਕਹਿ ਦਿੰਨੀ ਆ ਵੀ।
ਨਾ ਮੈਂ ਕਹਿੰਦੀ ਆ ਹੁਣੇ ਤੂੰ ਫੋਨ ਕਰਕੇ ਪੁੱਛ ਲੈ ਆਪਣੀ ਮੰਮੀ ਨੂੰ। ਦੇਖ ਉਹਨੇ ਖਲਾਰਾ ਪਾਉਣਾ ਤਾਂ ਹੈਗਾ ਵਾ, ਤਾਂ ਫਿਰ ਪੰਜ
ਹੂੰ ਹੂੰ।
ਹੂੰ।
ਕਿੱਲੋ ਘੱਟ ਕੀ ਤੇ ਵੱਧ ਕੀ, ਇਕੱਠਾ ਹੀ ਅਚਾਰ ਬਣ
ਚਲ।
ਮੰਮੀ ਕਹਿੰਦੇ ਤੁਹਾਡੇ ਮੰਮੀ ਸਵਾਦ ਬਹੁਤ ਬਣਾਉਂਦੇ ਆ।
ਜੂ।
ਹਾਂ ਦੀਦੀ, ਉਹ ਤਾਂ ਹੈ।
ਹੋਰ ਆ ਪਿਛਲੀ ਵਾਰ ਜਦੋਂ ਮੈਂ ਗਈ ਸੀਗੀ ਨਾ, ਮੈਂ ਕਹਿੰਨੀ ਆ ਨਾ ਇੰਨਾ ਸਵਾਦ ਅਚਾਰ ਮੇਰੇ ਮੂੰਹੋਂ ਨਾ ਲੱਥੇ।
ਹੂੰ। ਹੂੰ।
ਮੈਂ ਤਾਂ ਬਾਰ-ਬਾਰ ਖਾਣ ਨੂੰ ਫਿਰਾਂ ਉਹ ਅਚਾਰ।
ਅੱਛਾ। ਹੂੰ, ਮੰਮੀ ਕਈਆਂ ਦੇ ਹੱਥ ਦਾ ਬਹੁਤ ਸਵਾਦ ਬਣਦਾ।
ਹੋ ਆ ਮੇਰਾ ਦੇਖ ਲਾ, ਆ ਮੇਰਾ ਰਹਿੰਦਾ ਹੀ ਨਹੀਂ, ਆ ਛੇ ਮਹੀਨੇ ਬਾਅਦ ਖਰਾਬ ਹੋ ਜਾਂਦਾ ਵਾ। ਲੈ ਕਈਆਂ ਦਾ ਤਾਂ ਆ ਪੰਜ ਪੰਜ ਸਾਲ ਖਰਾਬ ਨਹੀਂ ਹੁੰਦਾ ਅਚਾਰ।
ਅੱਛਾ ਮੰਮੀ।
ਹੋਰ ਕੀ। ਆ ਕੀ ਫੋਨ ਵੱਜਿਆ? ਲੈ ਆ ਨਿੱਕੀ ਦਾ ਫੋਨ ਵੀ ਆ ਗਿਆ। ਲਿਆ ਚੱਕਾਂ, ਕੀ ਕਹਿੰਦੀ ਆ। ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਆ ਦੇਖ, ਆ ਤੇਰੀ ਵੱਡੀ ਭੈਣ ਮਿੰਨੀ ਵੀ ਉਰੇ ਆਈ ਹੋਈ ਆ ਅੱਜ। ਹਾਂ ਆਹੋ, ਮਾਰਕੀਟ ਚੋਂ ਕੱਪੜੇ ਲੈਣ ਆਈ ਸੀਗੀ।
ਅੱਛਾ, ਤਾਂ ਤੂੰ ਮੇਰੀ ਗੱਲ ਸੁਣ, ਤੂੰ ਨਾ ਘਰੇ ਦਾ ਅਚਾਰ ਪਾਉਣ ਨੂੰ ਰਹਿਣ ਦੇ। ਆ ਹੁਣ ਅਸੀਂ ਬਬਲੀ ਦੀ ਮੰਮੀ ਪਾ ਹੀ ਰਹੀ ਆ ਅਚਾਰ ਸਾਡਾ, ਤੇ ਮਿੰਨੀ ਦਾ ਵੀ ਅਚਾਰ ਮੈਂ ਉਹਦੀ ਮੰਮੀ ਤੋਂ ਹੀ ਪਵਾਉਣ ਲੱਗੀ ਆ। ਤੇ ਐਂ ਕਰਦੇ ਆ, ਆ ਤੇਰੇ ਲਈ ਵੀ ਪੰਜ ਕਿਲੋ ਅਚਾਰ ਨਾ ਆ ਮੈਂ ਬਬਲੀ ਦੀ ਮੰਮੀ ਨੂੰ ਹੀ ਕਹਿ ਦਿੰਨੀ ਆ। ਜਦ ਅਗਲੀ ਨੇ ਖਲਾਰਾ ਪਾਉਣਾ ਹੀ ਆ ਤਾਂ ਥੋੜਾ ਕੀ ਤੇ ਜ਼ਿਆਦਾ ਕੀ। ਚੱਲ ਠੀਕ ਆ, ਆਹੋ ਆਹੋ ਮਿਲ ਜੂ ਤੈਨੂੰ ਅਚਾਰ ਵੀ। ਠੀਕ ਆ। ਲੈ ਦੱਸ, ਇਹਨੂੰ ਵੀ ਉਹੀ ਪ੍ਰੋਬਲਮ ਅਚਾਰ ਦੀ ਜਿਹੜੀ ਹਰ ਸਾਲ ਸਾਰਿਆਂ ਨੂੰ ਹੀ ਹੁੰਦੀ ਆ।
ਕੀ ਕਹਿੰਦੀ ਹੂੰ ਹੁਣ ਕੀ ਕੀ ਕਹਿੰਦੀ ਸੀ?
ਹੁਣ ਮੈਂ ਇਹਨੂੰ ਵੀ ਕਹਿਤਾ।
ਕੀ ਕਹਿੰਦੀ ਸੀ?
ਅਚਾਰ ਨੂੰ ਹੀ ਕਹਿੰਦੀ ਸੀ, ਕਹਿੰਦੀ ਮੈਨੂੰ ਆਉਂਦਾ ਨੀਗਾ ਪਾਉਣਾ, ਦੱਸੋ ਕੀ ਕਰਾਂ ਮੈਂ, ਕਿਵੇਂ ਪਾਵਾਂ।
ਤੇ ਮੰਮੀ, ਭਾਬੀ ਗੁੱਸਾ ਨਹੀਂ ਕਰ ਲੇਗੀ?
ਨਹੀਂ, ਗੁੱਸਾ ਕਾਤੇ ਕਰਨਾ ਵਾ? ਜਦ ਪੰਜ ਕਿਲੋ ਇਹਦਾ ਪਾ ਕੇ ਦਊਗੀ, ਤੇਰਾ ਪਾ ਕੇ ਦਊਗੀ, ਤਾਂ ਨਿੱਕੀ ਦਾ ਪਾਉਣ ਨੂੰ ਕੀ ਆ? ਪੰਜ ਕਿਲੋ ਇਹਦਾ ਪਾ ਜੂ, ਕਿੰਨਾ ਕੁ ਹੋ ਜੂ ਖਰਚਾ?
ਖਰਚਾ ਤਾਂ ਠੀਕ ਹੈ, ਖਲਾਰਾ ਪ- ਪੈ ਜਾਂਦਾ ਬਹੁਤ ਮੰਮੀ।
ਓਹੋ, ਖਲਾਰਾ ਤਾਂ ਇੱਕ ਵਾਰੀ ਪੈਣਾ ਹੀ ਆ। ਜਦ ਹੁਣ ਇੱਕ ਵਾਰੀ ਹੱਥ ਇਹਨੇ ਲਬੇੜ ਹੀ ਲੈਣੇ ਆ ਤਾਂ ਫਿਰ ਪੰਜ ਕਿਲੋ ਕੀ ਤੇ ਦਸ ਕਿਲੋ ਕੀ। ਉਹ ਰੁਕ ਤੂੰ, ਮੈਂ ਨਾ ਕਿਤੇ ਬਾਅਦ ਚੋਂ ਭੁੱਲ ਹੀ ਨਾ ਜਾਵਾਂ, ਇਹਨੂੰ ਬੁਲਾ ਕੇ ਕਹਿ ਹੀ ਦੇਵਾਂ ਇੱਕ ਵਾਰੀ। ਬਬਲੀ, ਬਬਲੀ।
ਹਾਂਜੀ ਮੰਮੀ, ਹਾਂਜੀ। ਸਲਾਦ ਕੱਟਣ ਲੱਗੀ ਸੀਗੀ, ਮੈਂ ਕਿਹਾ ਦੀਦੀ ਨੇ ਰੋਟੀ ਖਾਣੀ ਆ, ਫਿਰ ਕਾਹਲੇ ਪੈ ਜਾਂਦੇ ਆ।
ਉਹ ਮੈਂ ਇਹ ਕਹਿੰਦੀ ਸੀ, ਤੂੰ ਆਪਣੀ ਮੰਮੀ ਨੂੰ ਫੋਨ ਕਰਤਾ ਅਚਾਰ ਬਾਰੇ?
ਨਹੀਂ ਮੰਮੀ, ਹਾਲੇ ਮੈਂ ਕਰਨਾ, ਆਪਣੇ ਅਚਾਰ ਬਾਰੇ ਤਾਂ ਕਹਿ ਹੀ ਦਿੱਤਾ ਸੀ ਵੀ ਪਾ ਦਿਓ।
ਚੱਲ ਆਏਂ ਦੱਸਦੀ ਹੁਣ ਉਹਨਾਂ ਨੂੰ ਵੀ ਮਿੰਨੀ ਨੂੰ ਤਾਂ ਪੰਜ ਕਿਲੋ ਪਾ ਕੇ ਹੀ ਦੇਣਾ ਵਾ, ਆ ਨਿੱਕੀ ਨੂੰ ਵੀ ਪੰਜ ਕਿਲੋ ਪਾ ਕੇ ਦੇਣਾ ਵਾ।
ਅੱਛਾ।
ਆ ਪੰਦਰਾਂ ਕਿਲੋ ਹੀ ਹੋਇਆ ਆਪਣਾ ਤਾਂ, ਕੋਈ ਜ਼ਿਆਦਾ ਨਹੀਂ ਹੈਗਾ, ਪਾ ਹੀ ਦੇਣਗੇ ਤੇਰੇ ਮੰਮੀ।
ਹਾਂ ਹਾਂ, ਮੈਂ ਕਰ ਦੂੰਗੀ ਫੋਨ ਉਹਨੂੰ।
ਹੁਣ ਯਾਦ ਨਾਲ ਫੋਨ ਕਰਦੀ ਆਪਣੀ ਮੰਮੀ ਨੂੰ, ਭੁੱਲ ਨਾ ਜਾਈ, ਨਹੀਂ ਤਾਂ ਅਗਲਾ ਐ ਹੁੰਦਾ ਨਾ ਰਸਤੇ 'ਚ ਆਹ ਅੰਬਾਂ ਵਾਲੇ ਹੁਣ ਗਲੀਆਂ 'ਚ ਤੁਰੇ ਫਿਰਦੇ ਨੇ, ਅਗਲਾ ਪੰਜ ਕਿਲੋ ਹੀ ਲੈ ਲਵੇ, ਦਸ ਕਿਲੋ ਹੀ ਲੈ ਲਵੇ, ਜਦ ਅਗਲੇ ਨੂੰ ਪਤਾ ਵੀ ਦੂਜੇ ਦਾ ਵੀ ਪਾਉਣਾ, ਫਿਰ ਅਗਲਾ ਜ਼ਿਆਦਾ ਹੀ ਲੈਂਦਾ ਹੁੰਦਾ ਵਾ। ਕਰਦੀ ਹੈ ਫੋਨ ਆਪਣੀ ਮੰਮੀ ਨੂੰ।
ਮੈਂ ਕਰ ਦੂੰਗੀ ਮੰਮੀ।
ਚੱਲ ਅਚਾਰ ਦਾ ਕੰਮ ਤਾਂ ਨਿਬੜਿਆ ਇਸ ਵਾਰੀ ਆਪਣਾ।
ਮੇਰੀ ਤਾਂ ਟੈਨਸ਼ਨ ਖਤਮ ਹੋ ਗਈ ਮੰਮੀ, ਸੱਚੀ।
ਹੋਰ ਕੀ।
ਨਹੀਂ ਤਾਂ ਜਿਹੜਾ ਖਲਾਰਾ ਪੈਂਦਾ ਘਰ ਉਹ ਵੱਖਰਾ, ਤੇ ਸੱਚੀ ਔਰ ਉੱਪਰੋਂ ਯੱਬ ਜਾ ਹੋਰਾਂ ਦਾ ਵੀ ਪਾਓ ਤੇ ਸਾਰਿਆਂ ਦਾ।
ਦੱਸ, ਮੰਮੀ ਨੇ ਪਹਿਲਾਂ ਆਪਣੇ ਬਾਰੇ ਕਿਹਾ ਤੇ ਚੱਲ ਮੈਂ ਕਿਹਾ ਮੰਮੀ ਨੂੰ ਕਰ ਦਿੰਨੀ ਆ ਫੋਨ, ਪਰ ਹੁਣ ਕਹਿੰਦੇ ਮਿੰਨੀ ਦੀਦੀ ਵਾਸਤੇ ਵੀ ਕਹਿ ਦੇ, ਦੂਜੇ ਦੀਦੀ ਦਾ ਵੀ ਕਹਿ ਦੇ। ਹੁਣ ਕੀ ਕਰਾਂ? ਪੰਜ ਪੰਜ ਦਸ ਪੰਦਰਾਂ ਵੀਹ ਵੀਹ ਪੱਚੀ ਕਿੱਲੋ ਅਚਾਰ ਹੋ ਗਿਆ ਇਹ ਤਾਂ। ਮੰਮੀ ਨੂੰ ਮੈਂ ਹੁਣ ਕਿੱਦਾਂ ਕਵਾਂ? ਚੱਲ ਦੇਖਦੀ ਹਾਂ, ਕੋਈ ਨਾ, ਹੁਣ ਕੁਛ ਕਰਨਾ ਤਾਂ ਪੈਣਾ ਹੀ ਆ।
ਕੀ ਗੱਲ ਬਬਲੀ, ਤੂੰ ਸਿਰ ਬੰਨੀ ਬੈਠੀ ਆ, ਕੀ ਹੋਇਆ?
ਆ ਗਏ ਤੁਸੀਂ?
ਤਬੀਅਤ ਤਬੀਅਤ ਖਰਾਬ ਆ? ਦੱਸ ਦੇ, ਦਵਾਈ ਲਿਆ ਦੇਣਾ।
ਉਹ ਨਹੀਂ ਨਹੀਂ, ਵੈਸੇ ਮੈਂ ਤਾਂ ਸਿਰ ਪੀੜਾ ਜਿਹਾ ਹੁੰਦਾ ਸੀ ਥੋੜਾ ਜਿਹਾ।
ਸਿਰ ਤਾਂ ਤੂੰ ਕਦੀ ਏਦਾਂ ਹੋਇਆ ਨਹੀਂ, ਸਵੇਰੇ ਤਾਂ ਚੰਗੀ ਭਲੀ ਸੀਗੀ।
ਹੂੰ। ਬਹਿ ਜਾਓ ਸਰਦਾਰ ਜੀ, ਇੱਥੇ ਮੇਰੀ ਐਨਕ ਸੀਗੀ, ਪਹਿਲਾਂ ਮੈਂ ਦੇਖ ਲਾਂ।
ਕੀ ਹੋਇਆ?
ਬਹਿ ਜਾਓ, ਪਾਣੀ ਲਿਆਵਾਂ?
ਨਹੀਂ ਨਹੀਂ, ਤੂੰ ਆਰਾਮ ਕਰ ਲੈ, ਲੇਟੀ ਹੋਈ ਆ, ਲੇਟੀ ਰਹਿ।
ਉਹ ਤਾਂ ਮੈਂ ਵੈਸੇ ਬਹਿ ਗਈ ਸੀ, ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਕੀ ਹੋਇਆ ਦੱਸ ਤਾਂ ਸਹੀ, ਏਦਾਂ ਤੂੰ ਕਦੀ ਸਿਰ ਬੰਨ ਕੇ ਬੈਠੀ ਨਹੀਂ ਸ਼ਾਮ ਵੇਲੇ,
ਕੀ ਦੱਸਾਂ ਸਰਦਾਰ ਜੀ।
ਕੋਈ ਗੱਲ ਹੋਈ ਹੈ?
ਨਹੀਂ ਨਹੀਂ, ਬਹੁਤੀ ਵੱਡੀ ਤਾਂ ਨਹੀਂ ਗੀ, ਪਰ ਨਾ ਉਹ ਅੱਜ ਮੰਮੀ ਕਹਿੰਦੇ ਵੀ ਆਪਣੀ ਮੰਮੀ ਨੂੰ ਕਹਿ ਵੀ ਅਚਾਰ ਪਾ ਦੇ, ਵੀ ਤੁਸੀਂ ਤੇਰੀ ਮੰਮੀ ਨੇ ਤਾਂ ਆਪਣਾ ਪਵਾਉਣਾ ਹੀ ਆ।
ਤੇ
ਤੇ ਮੈਂ ਨਹੀਂ ਸਰਦਾਰ ਜੀ, ਉਹ ਤਾਂ ਮੈਂ ਚੱਲ ਕਹਿ ਤਾ, ਮੈਨੂੰ ਬੜੀ ਖੁਸ਼ੀ ਹੋਈ, ਕਹਿੰਦੇ ਤੇਰੀ ਮੰਮੀ ਦੇ ਹੱਥ ਦਾ ਅਚਾਰ ਬੜਾ ਵਧੀਆ ਬਣਦਾ ਵਾ, ਵੀ ਚੱਲ ਕਹਿ ਦੇ।
ਤੇ ਕਿਹੜੀ ਵੱਡੀ ਗੱਲ ਹੋ ਗਈ? ਹੂੰ
ਮੈਂ ਕਹਿ ਤਾ ਬੜਾ ਖੁਸ਼ ਹੋ ਕੇ। ਬਾਅਦ 'ਚ ਅੱਜ ਮਿੰਨੀ ਦੀਦੀ ਆਏ ਸੀਗੇ ਤੇ ਉਹ ਵੀ ਕਹਿਣ ਲੱਗ ਗਏ, ਤੇ ਮੰਮੀ ਨੇ ਮੈਨੂੰ ਕਹਿ ਤਾ, ਫਿਰ ਦੂਜੇ ਦੀਦੀ ਬਾਰੇ ਵੀ ਕਹਿ ਤਾ, ਕਹਿੰਦੇ ਆਪਣੀ ਮੰਮੀ ਨੂੰ ਫੋਨ ਕਰਦੀ।
ਹੂੰ
ਤੇ ਇੰਨਾ ਹੁਣ ਤੁਹਾਨੂੰ ਵੀ ਪਤਾ ਮੈਂ ਵੀ ਭਰਾ ਭਰਜਾਈਆਂ ਵਾਲੀ ਆ, ਤੇ ਮੈਨੂੰ ਕਹਿਣ ਲੱਗਿਆ ਸ਼ਰਮ ਵੀ ਆਉਂਦੀ ਉਹਨਾਂ ਨੂੰ ਵੀ ਇੰਨਾ ਅਚਾਰ ਪਾ ਦਿਓ। ਘੱਟੋ ਘੱਟ ਸਰਦਾਰ ਜੀ ਮੈਨੂੰ ਲੱਗਦਾ ਵੀਹ ਪੱਚੀ ਕਿਲੋ ਅਚਾਰ ਹੋ ਜਾਂਦਾ।
ਯਾਰ ਮੈਨੂੰ ਮੰਮੀ ਦੀ ਸਮਝ ਨਹੀਂ ਆਉਂਦੀ, ਜੇ ਤੁਸੀਂ ਆਪਣਾ ਪੰਜ ਕਿਲੋ ਅਚਾਰ ਕਹਿ ਤਾ, ਠੀਕ ਆ ਤੁਸੀਂ ਪਾ ਲਓ, ਹੁਣ ਸਾਰਿਆਂ ਦਾ ਠੇਕਾ ਥੋੜ੍ਹੀ ਲਿਆ ਉਹਨਾਂ ਨੇ ਵੀ, ਅਚਾਰ ਕਿਹੜਾ ਫ੍ਰੀ ਬਣਦਾ ਆ? ਅੰਬ ਲਓ, ਕਿੰਨਾ ਉਹਦਾ ਤੇਲ ਵਗੈਰਾ, ਮਸਾਲੇ ਵਗੈਰਾ, ਇਹ ਤਾਂ ਹੈ ਨਹੀਂ ਵੀ ਕੁਛ ਪੈਣਾ ਨਹੀਂ ਉਹਦੇ 'ਚ।
ਆਹੋ। ਹੂੰ। ਸਰਦਾਰ ਜੀ ਮੈਂ ਉਹੀ ਕਹਿੰਦੀ ਨਾ ਵੀ ਓਨਾ ਕੀ ਬੰਦਾ ਕਵੇ ਜਿੰਨੇ ਆਪਾਂ ਭਰਾ ਭਰਜਾਈਆਂ ਵਾਲੇ, ਵੀ ਮੈਂ ਵੀ ਉੱਥੇ ਜਾਣ।
ਮੈਂ ਕਹਾਂ ਮੰਮੀ ਨੂੰ ਇੱਕ ਵਾਰੀ ਕਰਾਂ ਗੱਲ?
ਨਹੀਂ ਨਹੀਂ, ਐਵੇਂ ਗੁੱਸਾ ਕਰਨਗੇ, ਵੀ ਮੇਰਾ ਮਨ ਨਹੀਂ ਕਰਦਾ ਉਹਨਾਂ ਨੂੰ ਕੁਛ ਕਹਿਣ ਨੂੰ। ਹੁਣ ਔਖੇ ਸੌਖੇ ਕਹੂੰਗੀ ਮੰਮੀ ਨੂੰ, ਫਿਰ ਕੀ ਕਵਾਂ ਦੱਸੋ।
ਤੂੰ ਰਹਿਣ ਦੇ ਉਹਨਾਂ ਨੂੰ ਕਰਨ ਨੂੰ, ਮੈਂ ਮੰਮੀ ਨਾਲ ਆਪੇ ਗੱਲ ਕਰ ਲੂੰਗਾ।
ਨਾ ਬਬਲੀ, ਆ ਗੋਲਡੀ ਤੂੰ ਕਦੋਂ ਆਇਆ? ਦੱਸਿਆ ਹੀ ਨਹੀਂ।
ਬਸ ਮੰਮੀ ਤੁਸੀਂ ਪਏ ਸੀ ਅੰਦਰ ਰੂਮ 'ਚ, ਮੈਂ ਕਿਹਾ ਚੱਲ ਇਹਦੇ ਕੋਲੇ ਆਇਆ, ਇਹ ਸਿਰ ਬੰਨੀ ਬੈਠੀ ਸੀ।
ਨਾ ਕੀ ਹੋਇਆ? ਤੂੰ ਆਪਣੀ ਉਹ ਮੰਮੀ ਨੂੰ ਕਰ ਲਿਆ ਸੀ ਫੋਨ?
ਫੋਨ ਮੰਮੀ ਨਹੀਂ ਹਾਲੇ ਤਾਂ ਨਹੀਂ ਕੀਤਾ, ਕੋਈ ਨਾ ਕਰ ਦਿੰਨੀ ਆ।
ਨਹੀਂ, ਮੈਂ ਤਾਂ ਇਹ ਕਹਿ ਰਹੀ ਸੀਗੀ ਵੀ ਜੇ ਹਜੇ ਨਹੀਂ ਫੋਨ ਕੀਤਾ ਨਾ ਤਾਂ ਆਪਣੀ ਮੰਮੀ ਨੂੰ ਕਹਿ ਦੀ, ਅੱਜ ਜਿੱਥੇ ਅੰਬਾਂ ਦਾ ਅਚਾਰ ਪਾਉਣਾ ਵਾ ਨਾ, ਆ ਨਿੰਬੂ ਬੜੇ ਸੋਹਣੇ ਆਏ ਨੇ ਅੱਜ ਕੱਲ, ਆ ਨਿੰਬੂਆਂ ਦਾ ਵੀ ਦੋ ਤਿੰਨ ਕਿੱਲੋ ਨਾ ਅਚਾਰ ਪਵਾ ਹੀ ਲਈ ਆਪਣੀ ਮੰਮੀ ਤੋਂ। ਨਾ ਕੀ ਗੱਲ ਹੋ ਗਈ ਆ, ਤੁਹਾਡੇ ਦੋਨਾਂ ਦਾ ਮੂੰਹ ਕਦੇ ਬਣਿਆ ਹੋਇਆ ਵਾ?
ਮੰਮੀ ਹਜੇ ਕੋਈ ਕਸਰ ਬਾਕੀ ਰਹਿ ਗਈ ਸੀ ਜਿਹੜਾ ਸਵੇਰੇ ਕਹਿ ਤਾ ਇੰਨਾ ਅਚਾਰ ਪਾਉਣ ਵਾਸਤੇ? ਕੋਈ ਕਸਰ ਬਾਕੀ ਰਹਿ ਗਈ ਸੀ ਹਲੇ?
ਨਾ ਮੈਨੂੰ ਲੱਗਦਾ ਨਾ ਇਹਨੇ ਆਉਂਦੇ ਸਾਰ ਹੀ ਨਾ ਤੇਰੇ ਕੋਈ ਕੰਨ ਭਰਤੇ ਨੇ।
ਉਹ ਮੰਮੀ, ਗੱਲ ਕੰਨ ਭਰਨ ਦੀ ਨਹੀਂ ਹੈਗੀ। ਮੇਰੀ ਗੱਲ ਸੁਣੋ, ਦਸ ਕਿਲੋ ਉਹਨਾਂ ਨੇ ਆਪਣਾ ਅਚਾਰ ਪਾਣਾ, ਪੰਜ ਕਿਲੋ ਤੁਸੀਂ ਕਹਿ ਤਾ ਵੀ ਮੇਰਾ ਵੀ ਅਚਾਰ ਪਵਾ ਦਿਓ, ਪੰਦਰਾਂ ਕਿਲੋ ਹੋ ਗਿਆ। ਮੰਮੀ, ਉਹਨਾਂ ਘਰੇ ਕੋਈ ਅੰਬਾਂ ਦੇ ਦਰਖਤ ਥੋੜ੍ਹੀ ਲੱਗੇ ਹੋਏ ਆ? ਹਰ ਚੀਜ਼ ਅੱਜ ਕੱਲ੍ਹ ਕਿੰਨੀ ਮਹਿੰਗਾਈ ਆ। ਅੰਬ ਦਾ ਅੰਬ ਹੀ ਦੇਖ ਲਓ ਪਹਿਲਾਂ ਕਿੰਨੇ ਮਹਿੰਗੇ ਨੇ। ਪੱਚੀ ਕਿਲੋ ਅੰਬ ਲੈਣੇ ਹੋਣ, ਚਾਲੀ ਰੁਪਏ ਕਿਲੋ ਅੰਬ ਮਿਲਦੇ ਅੱਜ ਕੱਲ੍ਹ। ਤੇ ਉਸ ਤੋਂ ਬਾਅਦ ਜਿਹੜਾ ਵਿੱਚ ਤੇਲ ਪੈਣਾ, ਮਸਾਲੇ ਪੈਣੇ। ਤੁਸੀਂ ਤਾਂ ਪਤਾ ਨਹੀਂ ਕੀ ਕਹਿੰਦੇ ਹੋ, ਪੰਜ ਕਿਲੋ ਮੇਰਾ ਵੀ ਪਾ ਦੇ, ਮਿੰਨੀ ਆਈ ਆ ਉਹਦਾ ਵੀ ਪਾ ਦੇ, ਦੂਜੀ ਕੁੜੀ ਦਾ ਵੀ ਪਾ ਦੇ। ਆ ਗੱਲਾਂ ਥੋੜ੍ਹੀ ਹੁੰਦੀਆਂ, ਪੇਕਿਆਂ ਤੇ ਬੋਝ ਪਾਈ ਜਾਣਾ ਮੰਮੀ। ਜੇ ਅਗਲੇ ਕੁਛ ਨਹੀਂ ਕਹਿੰਦੇ, ਇਹਨਾਂ ਗੱਲਾਂ ਕਰਕੇ ਹੀ ਘਰਾਂ ਦੇ ਵਿੱਚ ਵਿਗਾੜ ਪੈਂਦੇ ਆ। ਤੁਸੀਂ ਕਹਿਣਾ ਮੇਰੀ ਨੂੰਹ ਨੇ, ਜਿੱਦਾਂ ਤੁਸੀਂ ਮੈਨੂੰ ਕਹਿਤਾ ਵੀ ਕੰਨ ਭਰਤੇ, ਉਹਨੇ ਜੇ ਆਪਣੀ ਮੰਮੀ ਨਾਲ ਵੀ ਗੱਲ ਕੀਤੀ, ਤੁਹਾਨੂੰ ਨਾ ਕਰਤੀ, ਫਿਰ ਤੁਸੀਂ ਕਹਿਣਾ ਮੇਰੀ ਨੂੰਹ ਨੇ ਮੈਨੂੰ ਨਾ ਕਰਤਾ। ਉਹ ਨਾਲੇ ਅਚਾਰ ਇਹ ਤਾਂ ਕੋਈ ਕਿਸੇ ਦੇ ਘਰੋਂ ਲਿਆਉਂਦਾ ਹੀ ਨਹੀਂਗਾ। ਕੌਣ ਲਿਆਉਂਦਾ ਅਚਾਰ ਅੱਜ ਕੱਲ੍ਹ ਕਿਸੇ ਦੇ ਘਰੋਂ? ਇਹਦੇ ਵੀ ਉੱਥੇ ਭਰਾ ਬੈਠੇ ਆ ਦੋ, ਆਪਾਂ ਕ- ਬੋਝ ਪਾਉਂਦੇ ਚੰਗਾ ਲੱਗਦਾ? ਅਗਲੇ ਨੇ ਇਹ ਕਿ ਪਤਾ ਕੀ ਕਹਿਣਾ, ਅਗਲੇ ਨੇ ਤੁਹਾਡਾ ਨਹੀਂ ਕਹਿਣਾ, ਅਗਲੇ ਨੇ ਕਹਿਣਾ ਜਵਾਈ ਭਾਈ ਨੇ ਕਿਹਾ ਸਾਡੀ ਭੈਣ ਨੂੰ, ਤਾਂ ਇਹ ਇਹ ਕੁਛ ਕਰਦੀ ਫਿਰਦੀ ਆ। ਥੋੜ੍ਹਾ ਜਿਹਾ ਮੰਮੀ ਮੈਨੂੰ ਕਹਿਣਾ ਚੰਗਾ ਨਹੀਂ ਲੱਗਦਾ, ਤੁਸੀਂ ਸਿਆਣੇ ਹੋ, ਮੈਨੂੰ ਬੋਲਣਾ ਵੀ ਚੰਗਾ ਨਹੀਂ ਲੱਗਦਾ ਤੁਹਾਡੇ ਅੱਗੇ, ਪਰ ਥੋੜ੍ਹਾ ਜਿਹਾ ਨਾ ਸੋਚ ਸਮਝ ਕੇ ਬੋਲਿਆ ਕਰੋ। ਇੱਕ ਚੀਜ਼ ਹੋਰ ਦੱਸਾਂ, ਆਹ ਨਾਲ ਦੀ ਗੁਆਂਢਣ ਪਰਸੋਂ ਚੌਥੇ ਤੁਹਾਡੇ ਕੋਲੇ ਇੱਕ ਕੌਲੀ ਲੈਣ ਆਈ ਸੀ ਚੀਨੀ ਦੀ। ਤੁਸੀਂ ਉਹਨੂੰ ਕੀ ਕਿਹਾ ਸੀ ਬਬਲੀ ਨੂੰ? ਇਹ ਰੋਜ਼ ਹੀ ਮੰਗਤੀ ਜੀ, ਰੋਜ਼ ਇੱਥੇ ਆ ਜਾਂਦੀ ਆ। ਹੁਣ
ਚੱਲ ਫਿਰ ਹੁਣ ਪੈਸੇ ਦੇ ਦਿੰਨੇ ਆ ਅਸੀਂ।
ਉਹ ਮੰਮੀ, ਤੁਹਾਨੂੰ ਹੁਣ ਮੈਂ ਕਿੱਦਾਂ ਸਮਝਾਵਾਂ, ਪੈਸਿਆਂ ਦੀ ਗੱਲ ਨਹੀਂ ਹੈਗੀ। ਜਿਹੜੇ ਰਿਸ਼ਤੇ 'ਚ ਪੈਸਾ ਆ ਜਾਵੇ ਨਾ, ਉਹ ਰਿਸ਼ਤਾ ਰਿਸ਼ਤਾ ਨਹੀਂ ਰਹਿੰਦਾ। ਪਤਾ ਨਹੀਂ ਮੈਂ ਤੁਹਾਨੂੰ ਇੰਨਾ ਸਮਝਾ ਲਿਆ, ਤੁਹਾਨੂੰ ਫਿਰ ਵੀ ਸਮਝ ਨਹੀਂ ਆਉਂਦੀ।
ਮੰਮੀ, ਮੈਂ ਸਵੇਰੇ ਤੁਹਾਨੂੰ ਕੁਛ ਨਹੀਂ ਕਿਹਾ। ਜਦੋਂ ਤੁਸੀਂ ਕਿਹਾ ਨਾ ਕਿ ਤੇਰੇ ਮੰਮੀ ਦੇ ਹੱਥ ਦਾ ਅਚਾਰ ਬੜਾ ਵਧੀਆ ਪੈਂਦਾ, ਤੇ ਮੈਂ ਬੜੀ ਖੁਸ਼ ਹੋ ਕੇ ਉਹਨਾਂ ਨੂੰ ਫੋਨ ਕੀਤਾ ਸੀਗਾ ਤੇ ਉਹ ਵੀ ਬੜਾ ਖੁਸ਼ ਹੋਏ ਸੀਗੇ। ਪਰ ਜਦੋਂ ਤੁਸੀਂ ਫਿਰ ਮਿੰਨੀ ਦੀਦੀ ਬਾਰੇ ਕਿਹਾ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕਰ ਦੂੰਗੀ ਫੋਨ। ਤੇ ਫਿਰ ਤੁਸੀਂ ਦੂਜੇ ਦੀਦੀ ਬਾਰੇ ਵੀ ਕਹਿਣ ਲੱਗ ਗਏ। ਫਿਰ ਮੈਨੂੰ ਸੁਣਦਿਆਂ ਹੀ ਸ਼ਰਮ ਆ ਗਈ ਸੀ, ਆਪ ਨੂੰ ਹੀ ਆ ਗਈ ਸੀ। ਮੈਂ ਕਿਹੜੇ ਮੂੰਹ ਨਾਲ ਉਹਨਾਂ ਨੂੰ ਫੋਨ ਕਰਨਾ ਸੀਗਾ। ਬਸ ਟੈਨਸ਼ਨ ਜਿਹੀ ਦੇ ਵਿੱਚ ਸੀਗੀ ਤੇ ਇਹਨਾਂ ਨੇ ਪੁੱਛਿਆ ਤੇ ਮੇਰੇ ਕੋਲ ਦੱਸਿਆ ਗਿਆ। ਗੁੱਸਾ ਨਾ ਕਰਿਓ। ਜਿਹੜਾ ਆਪਣਾ ਅਚਾਰ ਆ ਉਹ ਤਾਂ ਮੰਮੀ ਨੂੰ ਫੋਨ ਕਰ ਹੀ ਦਿੱਤਾ ਸੀ, ਬਾਕੀ ਜਿਹੜਾ ਵਾ ਆਪਾਂ ਘਰੇ ਹੀ ਪਾਵਾਂਗੇ। ਮੈਂ ਸਰਦਾਰ ਜੀ ਨੂੰ ਕਹਿ ਦੂੰਗੀ, ਸਮਾਨ ਲੈ ਆਉਣਗੇ। ਤੁਸੀਂ ਟੈਨਸ਼ਨ ਨਾ ਲਿਓ, ਮੈਂ ਪਾਉਂਗੀ।
ਠੀਕ ਹੈ, ਚੱਲ ਗੋਲਡੀ ਨੂੰ ਫੋਨ ਕਰ ਦੇ ਫਿਰ, ਤੇ ਆਪਾਂ ਮਿੰਨੀ ਤੇ ਨਿੱਕੀ ਦਾ ਅਚਾਰ ਘਰੇ ਹੀ ਪਾ ਕੇ ਉਹਨਾਂ ਨੂੰ ਦੇ ਦਾਂਗੇ।
ਠੀਕ ਹੈ ਮੰਮੀ, ਕੋਈ ਨਾ।